ਮੈਂ ਕਿਸੇ ਵੀ ਨੌਜਵਾਨ ਨੂੰ ਪੰਜਾਬ ਦੇ ਨੌਜਵਾਨ ਨੂੰ ਮੈਂ ਨਹੀਂ ਚਾਹੁੰਦਾ ਕਿ ਉਹ ਕਿਸੇ ਕਿਸੇ ਕਿਸ ਜੇਲ੍ਹ ਜਾਵੇ ਉਹ ਅਨਲੈਸ ਉਹ ਕਾਨੂੰਨ ਨਾ ਤੋੜੇ ਬਸ ਜਿਹੜਾ ਆਪ ওভারਕਰਾਊਡਡ ਹੋਈਆਂ ਪਈਆਂ ਅਸੀਂ ਤਾਂ ਇਹ ਵੀ ਜਾਰੀ ਕੀਤਾ ਹੈ ਹੌਮ ਸੈਕਟਰੀ ਸਾਹਿਬ ਬੈਠੇ ਨੇ ਕਿ ਕਈ ਐਸਏ ਵੀ ਕੈਦੀ ਨੇ ਜਿਨ੍ਹਾਂ ਨੂੰ ਵਕੀਲ ਬਾਹਰ ਕਰਨ ਨੂੰ ਹੈ ਨਹੀਂ ਪੈਸੇ ਨਹੀਂ ਕਦੋਂ ਦੇ ਛੁੱਟ ਜਾਂਦੇ ਅਸੀਂ ਉਹਨਾਂ ਨੂੰ ਹੁਣ ਵਕੀਲ ਦੇ ਦੇ ਰਹੇ ਹਾਂ ਕਿ ਕੋਈ ਗੱਲ ਨਹੀਂ ਤੇਰੇ ਕੋਲ ਪੈਸੇ ਹੈ ਨਹੀਂ ਤੈਨੂੰ ਵਕੀਲ ਕਰਕੇ ਦਿੰਦੇ ਹਾਂ ਚੱਲ ਬਾਹਰ ਜਾ ਕੇ ਕੰਮ ਕਰ ਕੋਈ ਨਹੀਂ ਚੋ ਮਾੜਾ ਦਿਨ ਸੀ ਕਦੇ ਲੰਘ ਗਿਆ ਉਹ ਉਹਦਾ ਤੁਸੀਂ ਭੁਗਤ ਵੀ ਲਿਆ ਚਲੋ ਚਲੇ ਜਾਓ ਵਾ ਤਾਂ ਕਿ ਜਿਹੜਾ ਦੇ ਵਿੱਚ ਵੀ ਓਵਰਕਰਾਊਡਡ ਹੋਇਆ ਪਿਆ ਕੰਮ 27000 ਦੀ ਕੈਪੈਸਿਟੀ ਹੈ 32 33000 ਹੈ ਜੀ ਇਸ ਵਕਤ ਪੰਜਾਬ ਦੇ ਜਿਹੜਾ ਮੈਂ ਇੱਕ ਚਾਹਨਾ ਉਹ ਜਿਹੜਾ ਜਿਹੜੀਆਂ ਨੇ ਉਹ ਖਾਲੀ ਹੋਣ ਉਹਦੇ ਚੋਂ ਨਿਕਲ ਕੇ ਕੰਮ ਕਰਨ ਨਾ ਕਿ ਕੋਈ ਗੈਂਗਸਟਰ ਵਾਂਗ ਕੋਈ ਧਮਕੀਆਂ ਦੇਈ ਜਾਂਦਾ ਕਿਸੇ ਨੂੰ ਕੋਈ ਕੁਝ ਕਰੀ ਜਾਂਦਾ ਇੱਥੇ ਜਾਂ ਨਹੀਂ ਪੰਨੀ ਪੰਜਾਬ ਦੀ ਧਰਤੀ ਤੇ ਖਾਸ ਤੌਰ ਤੇ ਆਪਾਂ ਤਾਂ ਇੱਥੇ ਕੋਈ ਗਾਲਾਂ ਦੇਣ ਵਾਲਿਆਂ ਦੀ ਵੀ ਵੀਡੀਓ ਆਈਆਂ ਮਤਲਬ ਗੁਰੂ ਨਾਨਕ ਸਾਹਿਬ ਨੇ ਕਹਿ ਸੋ ਕੋ ਮੰਨਦਾ ਆਖੀਏ ਜਿਤ ਜੰਮੇ ਰਾਜਾਨ ਜਿਨ੍ਹਾਂ ਨੇ ਰਾਜੇ ਜੰਮੇ ਉਹਨਾਂ ਨੂੰ ਤੁਸੀਂ ਕਿਵੇਂ ਖਾਸ ਤੌਰ ਤੇ ਮਾਮਾ ਭੈਣਾਂ ਨੂੰ ਤੁਸੀਂ ਇਸ ਤਰ੍ਹਾਂ ਧਮਕੀਆਂ ਦੇ ਸਕਦੇ ਏਤੀਮਾਰ ਪਈ ਕੋਰ ਲਾਣੇ ਤੱਕ ਹੀ ਦਰਦ ਨਾ ਆਇਆ ਗੁਰੂ ਨਾਨਕ ਸਾਹਿਬ ਨੇ ਲਿਖਿਆ ਉਸ ਵੇਲੇ ਸਵਾਜ ਸਾਡੀਆਂ ਧੀਆ ਭੈਣਾਂ ਤਰੱਕੀ ਕਰ ਰਹੀਆਂ ਬਹੁਤ ਆ ਮੈਂ 518 ਪਰਸੋਂ ਨੌਕਰੀ ਦਿੱਤੀ ਹੈ 292 ਵਿੱਚ ਕੁੜੀਆਂ ਨੇ ਅਲੱਗ-ਅਲੱਗ ਡਿਪਾਰਟਮੈਂਟ ਨੇ 40000 ਤੋਂ ਵੱਧ ਨੌਕਰੀਆਂ ਹੋ ਗਈਆਂ